ਅੰਗਰੇਜ਼ਾਂ ਨੇ ਆਪਣੇ ਕੁਝ ਕਾਨੂੰਨ, ਕੁਝ ਸਿਸਟਮ ਬਣਾਏ ਸੀਗੇ ਔਰ ਉਸ 'ਚ ਜਿਹੜੀ ਐਗਰੀਕਲਚਰ ਲੈਂਡ ਸੀ, ਉਸ ਲੈਂਡ ਦਾ ਉਹ ਲਗਾਨ ਲੈਂਦੇ ਸੀ। ਉਸ ਜ਼ਮੀਨ ਤੇ ਉਹ ਖੇਤੀ ਕਰਨ ਦੇ ਬਦਲੇ ਲਗਾਨ, ਟੈਕਸ ਲੈਂਦੇ ਸੀ। ਲੇਕਿਨ ਜਿਹੜਾ ਰਿਹਾਇਸ਼ੀ ਇਲਾਕਾ ਹੁੰਦਾ ਸੀ ਪਿੰਡਾਂ ਦਾ, ਉਸ 'ਤੇ ਲਗਾਨ ਨਹੀਂ ਸੀ ਲਗਾ ਸਕਦੇ, ਕਿਉਂਕਿ ਪਿੰਡਾਂ ਦੀ ਕੋਈ ਬਹੁਤ ਬੜੀ ਆਮਦਨ ਨਹੀਂ ਸੀ ਔਰ ਉਹ ਕੋਈ ਆਮਦਨ ਨਹੀਂ ਹੈ ਤੇ ਫਿਰ ਲਗਾਨ ਲੈਣ ਦਾ ਕੋਈ ਮਤਲਬ ਨਹੀਂ ਸੀ। ਜਿਸ ਜ਼ਮੀਨ ਦਾ ਲਗਾਨ ਲੈਣਾ ਹੈ, ਉਹਦਾ ਹਿਸਾਬ ਕਿਤਾਬ ਤੇ ਅੰਗਰੇਜ਼ ਰੱਖਦੇ ਸੀ, ਆਪਣਾ ਰੈਵਨਿਊ ਰਿਕਾਰਡ ਇਹ ਰੱਖਦੇ ਸੀ। ਲੇਕਿਨ ਜਿਹੜਾ ਰਿਹਾਇਸ਼ੀ ਇਲਾਕਾ ਸੀ, ਉਹ ਪਿੰਡਾਂ ਦੇ ਪੰਚਾਇਤਾਂ ਦੇ ਜ਼ਿੰਮੇ ਉਹਨਾਂ ਨੇ ਲਾਤਾ ਔਰ ਉਹਦਾ ਏਰੀਆ ਤੈਅ ਕਰਤਾ, ਇੱਕ ਲਾਲ ਲਕੀਰ ਲਗਾਤੀ, Lal Dora ਜਿਵੇਂ ਕਹਿੰਦੇ ਆ, ਲਾਲ ਲਕੀਰ ਕਹਿੰਦੇ ਆ, ਕਿ ਲਾਲ ਲਕੀਰ ਔਰ Lal Dora, ਇਸ ਜ਼ਮੀਨ ਦਾ ਰਿਹਾਇਸ਼ੀ ਪਲਾਟਾਂ ਦਾ ਹਿਸਾਬ ਅਸੀਂ ਨਹੀਂ ਰੱਖਾਂਗੇ, ਇਹ ਜਿਹੜੀ ਉੱਥੋਂ ਦੀ ਪੰਚਾਇਤ ਹੈ ਉਹ ਹਿਸਾਬ ਕਿਤਾਬ ਰੱਖੇ। ਅਸੀਂ ਉਹਦੀ ਕੋਈ ਰਜਿਸਟਰੀ ਵੀ ਨਹੀਂ ਕਰਾਂਗੇ, ਕੋਈ ਰੈਵਨਿਊ ਰਿਕਾਰਡ ਵੀ ਨਹੀਂ ਬਣਾਵਾਂਗੇ। ਪੰਜਾਬ ਯਾਨੀ ਪੰਚਾਇਤ ਜਿਹਨੂੰ ਕਹੇਗੀ, ਜਿਹਨੂੰ ਤਸਦੀਕ ਕਰੇਗੀ, ਉਹ ਉਸਦਾ ਪਲਾਟ ਹੋਏਗਾ। ਪੰਚਾਇਤਾਂ ਕੋਲ ਸਿਸਟਮ ਨਹੀਂ ਸੀਗਾ ਰਿਕਾਰਡ ਰੱਖਣ ਦਾ। ਉਹ ਫਿਰ ਕਬਜ਼ਾ ਜਿਹਦਾ ਹੋ ਗਿਆ, ਉਹਦੀ ਉਹ ਜ਼ਮੀਨ ਹੋ ਗਈ। ਫਿਰ ਆਪਸ ਵਿੱਚ ਜਿਸ ਵੇਲੇ ਉਸ ਜ਼ਮੀਨ ਦਾ ਵੰਡ ਹੁੰਦੀ ਸੀ, ਉਸ ਵੰਡ 'ਚ ਲੜਾਈਆਂ ਪੈਂਦੀਆਂ ਸੀ। ਲੋਕੀ ਇੱਕ ਦੂਸਰੇ ਵੱਲ ਜ਼ਮੀਨਾਂ ਤੇ ਕਬਜ਼ਾ ਕਰਨਾ ਸ਼ੁਰੂ ਕਰਤਾ, ਉਹ ਝਗੜੇ ਹੋ ਗਏ, ਗਲੀਆਂ ਤੇ ਐਨਕਰੋਚਮੈਂਟ ਹੋਣੀ ਸ਼ੁਰੂ ਹੋ ਗਈ, ਲੋਕਾਂ ਨੂੰ ਤਕਲੀਫਾਂ ਸ਼ੁਰੂ ਹੋ ਗਈਆਂ। ਲੇਕਿਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਖਾਸ ਕਰਕੇ ਹਰਿਆਣਾ ਔਰ ਪੰਜਾਬ ਦੋ ਇਹੋ ਜਿਹੀਆਂ ਸਟੇਟਾਂ ਨੇ ਜਿੱਥੇ Lal Dora ਇੱਕ ਸਿਸਟਮ ਬਣਿਆ ਸੀਗਾ, ਬਾਕੀ ਸਟੇਟਾਂ ਜਿੰਨਾ ਨਹੀਂ ਸੀ ਹੋਗਾ, ਲੇਕਿਨ ਇੱਥੇ ਇੱਕ ਸਿਸਟਮ ਇਹੋ ਜਿਹਾ ਬਣਿਆ ਸੀ। ਇੱਥੇ ਹੀ ਖੇਤੀ ਜ਼ਿਆਦਾ ਹੁੰਦੀ ਸੀ, ਇੱਥੇ ਹੀ ਲਗਾਨ ਲੱਗਦੇ ਸੀ, ਬਾਕੀ ਤੇ ਖੇਤੀ ਵੀ ਨਹੀਂ ਸੀ ਹੁੰਦੀ ਕਿਤੇ, ਜੰਗਲ ਪਏ ਸੀਗੇ। ਇੱਥੋਂ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਸਾਂਝਾ ਕਰਨਾ ਚਾਹਾਂਗਾ ਤੁਹਾਡੇ ਨਾਲ। ਮੈਂ ਜਿਸ ਵੇਲੇ ਮੁੱਖ ਮੰਤਰੀ ਸੀਗਾ ਹਰਿਆਣਾ ਦਾ, ਮੇਰੇ ਕੋਲ ਬਹੁਤ ਪਿੰਡਾਂ ਦੇ ਲੋਕ ਆਉਂਦੇ ਸੀ। ਉਹ ਆ ਕੇ ਕਹਿੰਦੇ ਸੀ, ਜਿਹੜੀ ਲਾਲ ਲਕੀਰ ਹੈ, Lal Dora ਹੈ, ਇਹਦੀ ਹੱਦ ਵਧਾ ਦਿਓ। ਕਿਉਂ ਵਧਾ ਦਿਓ? ਕਿ Lal Dora ਦੇ ਵਿੱਚ ਕੋਈ ਕਾਨੂੰਨ ਨਹੀਂ ਲੱਗਦਾ, ਕੋਈ ਨਕਸ਼ਾ ਨਹੀਂ ਪਾਸ ਕਰਾਉਣਾ ਪੈਂਦਾ, ਕੋਈ ਟੈਕਸ ਨਹੀਂ ਲੱਗਦਾ। ਉਹਨਾਂ ਨੂੰ ਲੱਗਦਾ ਲਾਲ ਡੋਰੇ ਦੇ ਅੰਦਰ ਬਹੁਤ ਸਾਰੀ ਸਹੂਲਤ ਹੈ। ਲੇਕਿਨ ਲਾਲ ਡੋਰੇ ਦੇ ਜਿਹੜੇ ਝਗੜੇ ਸੀਗੇ, ਉਹ ਝਗੜਿਆਂ ਦੀ ਗੱਲ ਉਹ ਨਹੀਂ ਸੀ ਕਰਦੇ। ਸਾਨੂੰ ਝਗੜੇ ਪਤਾ ਸੀਗੇ, ਪੁਲਿਸ 'ਚ ਜਾਂਦੇ ਸੀ, ਕੋਰਟਾਂ 'ਚ ਜਾਂਦੇ ਸੀ, ਆਪਸ ਵਿੱਚ ਫੈਸਲੇ ਹੁੰਦੇ ਸੀਗੇ, ਲੇਕਿਨ ਇਹ ਸਮੱਸਿਆ ਜ਼ਿਆਦਾ ਸੀ। ਮੈਂ ਫਿਰ ਇੱਕ ਵਾਰ ਉਹਨੂੰ ਕਿਹਾ ਵੀ Lal Dora ਇਹਦੀ ਹੱਦ ਵਧਾਉਣ ਦੀ ਬਜਾਏ ਆਪਾਂ ਕਿਉਂ ਨਹੀਂ Lal Dora ਦਾ ਸਿਸਟਮ ਹੀ ਖਤਮ ਕਰ ਦਈਏ? ਔਰ ਸਿਸਟਮ ਖਤਮ ਕਰਾਂਗੇ ਤੇ ਇਹ ਜਿਹੜੇ ਪਲਾਟ ਨੇ, ਇਹਦਾ ਵੀ ਅਸੀਂ ਰੈਵਨਿਊ ਰਿਕਾਰਡ ਬਣਾ ਦਿਆਂਗੇ, ਇਹਦੀ ਰਜਿਸਟਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਗੁੱਡ ਗਵਰਨੈਂਸ ਡੇ ਅਸੀਂ ਹਰ 25 ਦਸੰਬਰ ਨੂੰ ਮਨਾਉਂਦੇ ਸੀਗੇ। 25 ਦਸੰਬਰ 2019 'ਚ ਹਰਿਆਣਾ 'ਚ ਅਸੀਂ ਘੋਸ਼ਣਾ ਕੀਤੀ ਕਿ ਅਸੀਂ ਹਰਿਆਣਾ ਦੇ ਵਿੱਚ Lal Dora ਖਤਮ ਕਰ ਦਿਆਂਗੇ ਔਰ ਸਾਡੇ ਅਧਿਕਾਰੀਆਂ ਨੇ ਕੰਮ ਕੀਤਾ। ਇੱਕ ਪਹਿਲਾ ਸਿਰਸੀ ਪਿੰਡ ਹੈ ਕਰਨਾਲ ਜ਼ਿਲ੍ਹੇ 'ਚ, ਉੱਥੇ ਅਸੀਂ ਜਾ ਕੇ ਉਸ ਨੂੰ ਪ੍ਰਯੋਗ ਨੂੰ ਕੀਤਾ। 26 ਜਨਵਰੀ 2020 ਅਸੀਂ ਉਸ ਪਿੰਡ ਦੇ ਵਿੱਚ Lal Dora ਖਤਮ ਕਰਕੇ ਔਰ ਪਿੰਡ ਲੋਕਾਂ ਨੂੰ ਸਰਟੀਫਿਕੇਟ ਦੇਣੇ ਸ਼ੁਰੂ ਕਰਤੇ ਵੀ ਇਹ ਤੁਹਾਡਾ ਪਲਾਟ ਹੈ ਔਰ ਪੰਚਾਇਤ ਜਿਹੜਾ ਹੈ ਉਹ ਉਹਨੂੰ ਸਰਟੀਫਾਈਡ ਕਰੇਗੀ। ਤੁਹਾਡਾ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਕੇ ਉਹ ਉਹਨੂੰ ਤਸਦੀਕ ਕਰਨਗੇ, ਇਹ ਤੁਹਾਡਾ ਹੈ, ਯਾਨੀ ਪਲਾਟ, ਉਹਦਾ ਸਰਟੀਫਿਕੇਟ ਦਿੱਤਾ। ਬਾਅਦ ਵਿੱਚ ਉਹਦੀਆਂ ਰਜਿਸਟਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇੱਥੋਂ ਸ਼ੁਰੂ ਹੋਇਆ। ਕੁਦਰਤੀ ਸੈਂਟਰ ਨੇ ਵੀ ਇਹਨਾਂ ਸਕੀਮਾਂ ਤੇ ਥੋੜਾ ਧਿਆਨ ਕਰਨਾ ਸ਼ੁਰੂ ਕੀਤਾ ਤੇ ਪ੍ਰਧਾਨ ਮੰਤਰੀ ਜੀ ਨੂੰ ਇਹ ਪਸੰਦ ਆਈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਰੇ ਦੇਸ਼ ਮੇਂ ਲਾਗੂ ਕਰ ਦੋ। ਔਰ ਉੱਥੋਂ ਫਿਰ ਇਹ 24 ਅਪ੍ਰੈਲ 2020 ਨੂੰ ਇਹ ਪਾਸ ਹੋਇਆ ਮਤਾ ਕਿ svamitva ਯੋਜਨਾ ਦੇ ਹਿਸਾਬ ਨਾਲ ਸਾਰੇ ਦੇਸ਼ ਵਿੱਚ ਇਹਨੂੰ ਲਾਗੂ ਕਰੀਏ। ਸਾਨੂੰ ਬੜੀ ਖੁਸ਼ੀ ਹੋਈ ਕਿ ਅਸੀਂ ਹਰਿਆਣਾ ਜਿਹੜਾ ਕੰਮ ਕੀਤਾ, ਉਹ ਸਾਰੇ ਦੇਸ਼ ਵਿੱਚ ਲਾਗੂ ਹੋ ਗਿਆ। ਔਰ ਅੱਜ ਉਹਦਾ ਫਾਇਦਾ ਇੰਨਾ ਹੋ ਰਿਹਾ ਲੋਕਾਂ ਨੂੰ, ਹੁਣ ਹਰ ਜਿਹਦਾ ਮਕਾਨ ਹੈ, ਝਗੜਾ ਨਹੀਂ ਰਿਹਾ, ਉਹ ਮਾਲਿਕ ਬਣ ਜਾਂਦਾ। ਉਸ ਮਲਕੀਅਤ ਦੇ ਬਾਅਦ ਰਜਿਸਟਰੀ ਹੁੰਦੀ ਹੈ, ਰੈਵਨਿਊ ਰਿਕਾਰਡ 'ਚ ਉਹਦੀ ਮਾਲਕਾਨਾ ਹੱਕ ਆਉਂਦਾ। ਜਿਹੜੇ ਲੋਕ ਕਹਿੰਦੇ ਸੀ ਕਿ ਮੇਰੇ ਕੋਲ ਤਾਂ ਕਦਾ ਕੋਈ ਕਾਗਜ਼ ਪੱਤਰਾ ਵੀ ਨਹੀਂ ਹੈ, ਉਹ ਹੁਣ ਰਜਿਸਟਰੀ ਲੈ ਕੇ ਖੜਾ ਹੋ ਗਿਆ ਕਿ ਮੈਂ ਇਹਦਾ ਮਾਲਿਕ ਹਾਂ। ਮਾਲਕਾਨਾ ਹੱਕ ਬੰਦੇ ਨੂੰ ਮਿਲਦਾ ਤੇ ਬੰਦਾ ਉਹਦੇ ਛਾਤੀ ਚੌੜੀ ਹੁੰਦੀ ਹੈ, ਮੈਂ ਵੀ ਇੱਕ ਪ੍ਰਾਪਰਟੀ ਦਾ ਮਾਲਿਕ ਹਾਂ। ਪਹਿਲਾਂ ਬੈਂਕ ਕੋਲੋਂ ਜਾ ਕੇ ਕਹਿੰਦਾ ਸੀ ਇਹ ਜ਼ਮੀਨ ਹੈ ਮੇਰੀ, ਇਹਦੇ ਬਦਲੇ ਕੋਈ ਲੋਨ ਦੇ ਦੇ, ਤੇ ਬੈਂਕ ਲੋਨ ਨਹੀਂ ਸੀ ਦਿੰਦੇ। ਹੁਣ ਉਸ ਕਾਗਜ਼ ਦੇ ਟੁਕੜੇ ਨੂੰ ਲਿਜਾ ਕੇ ਉਹਨੇ ਛੋਟਾ ਮੋਟਾ ਕੋਈ ਆਪਣਾ ਕੰਮ ਕਰਨਾ ਹੈ, ਖੇਤੀ ਵਾਸਤੇ ਲੋਨ ਲੈਣਾ ਜਾਂ ਹੋਰ ਕੋਈ ਬੱਚੇ ਨੂੰ ਕਿਤੇ ਕੰਮ ਬਣਾ ਕੇ ਦੇਣਾ, ਕੋਈ ਫੈਕਟਰੀ ਲਗਾਣੀ, ਕੋਈ ਦੁਕਾਨ ਬਣਾਉਣੀ ਹੈ, ਉਹਨੂੰ ਲੱਖ, 2 ਲੱਖ, 5 ਲੱਖ, ਜਿੰਨਾ ਵੱਡਾ ਉਹਦਾ ਏਰੀਆ ਹੈ, ਓਨਾ ਲੋਨ ਵੀ ਮਿਲ ਜਾਂਦਾ। ਰਜਿਸਟਰੀ ਹੁੰਦਿਆਂ ਜੇ ਕਿਸੇ ਨੇ ਵੇਚਣੀ ਹੈ ਆਪਣੀ ਜ਼ਮੀਨ ਤੇ ਉਹਦੀ ਕੀਮਤ ਵੀ ਉਹਨੂੰ ਜ਼ਿਆਦਾ ਮਿਲਦੀ ਹੈ। ਝਗੜੇ ਘਟ ਗਏ ਤੇ ਹੁਣ ਆਪਸ ਵਿੱਚ ਕੋਈ ਇੱਕ ਦੂਸਰੇ ਦੇ ਝਗੜੇ ਨਹੀਂ ਹੁੰਦੇ ਕਿ ਵੀ ਉਹ ਉਹਦੇ ਪਲਾਟ ਨੂੰ ਕਬਜ਼ਾ ਕਰ ਗਿਆ, ਗਲੀ 'ਚ ਐਨਕਰੋਚਮੈਂਟ ਕਰ ਗਿਆ। ਇਹਦਾ ਫਿਰ ਤਰੀਕਾ ਅਪਣਾਇਆ, ਦੇਸ਼ ਦੇ ਚੱਲ ਰਿਹਾ ਕਿ ਪਹਿਲਾਂ ਤੇ ਜਰੀਬ ਚੁੱਕ ਕੇ ਨਾਪ ਤੋਲ ਹੁੰਦੀ ਸੀ, ਜਰੀਬ ਨਾਲ ਵੀ ਇਹ ਇੱਥੋਂ ਤੱਕ ਹੈ, ਇਹ ਇੱਥੋਂ ਤੱਕ ਹੈ, ਫਿਰ ਝਗੜੇ ਹੁੰਦੇ ਸੀ। ਅੱਜ ਕੱਲ੍ਹ ਡਰੋਨ ਦਾ ਸਿਸਟਮ ਆ ਗਿਆ। ਡਰੋਨ ਉਡਾ ਕੇ ਔਰ ਉੱਪਰੋਂ ਉਹਦਾ ਥੱਲੇ ਨਿਸ਼ਾਨ ਲਗਾਈਦੇ ਆ, ਚੂਨੇ ਦੇ ਨਿਸ਼ਾਨ ਲਗਾ ਕੇ, ਔਰ ਡਰੋਨ ਰਾਹੀਂ ਉਹਦਾ ਏਰੀਆ ਇਹ ਫਿਕਸ ਕੀਤਾ ਜਾਂਦਾ ਵੀ ਇਹ ਇਹਦਾ ਏਰੀਆ ਹੈ। ਫਿਰ ਉਹ ਪਬਲਿਕ ਦੇ ਇਸ਼ਾਰਾ ਕਰਦੇ ਆ, ਗ੍ਰਾਮ ਸਭਾ ਦੀ ਮੀਟਿੰਗ ਹੁੰਦੀ ਹੈ, ਕਿਸੇ ਦਾ ਇਤਰਾਜ਼ ਹੋਵੇ ਤਾਂ ਇਤਰਾਜ਼ ਸੁਣਦੇ ਆ, ਮਹੀਨੇ ਬਾਅਦ ਇਤਰਾਜ਼ ਨੂੰ ਖਤਮ ਕਰਦੇ ਆ। ਹੌਲੇ ਹੌਲੇ ਲਗਭਗ 35 ਚੋਂ 29 30 ਪ੍ਰਦੇਸ਼ਾਂ ਨੇ ਇਹ ਸਕੀਮ ਸ਼ੁਰੂ ਕਰਤੀ ਹੈ। ਹਰਿਆਣਾ ਨੇ 100% ਕਰਤਾ, ਉੱਤਰਾਖੰਡ ਨੇ 100% ਕਰਤਾ, ਤ੍ਰਿਪੁਰਾ, ਪਾਂਡੀਚੇਰੀ, ਅੰਡਮਾਨ ਨਿਕੋਬਾਰ, ਕੁਝ ਪ੍ਰਦੇਸ਼ ਨੇ ਜਿਨ੍ਹਾਂ ਨੇ 100% ਕੰਮ ਕਰਤਾ ਹੈ। ਕੁਝ 'ਚ ਅਜੇ ਪੂਰਾ ਨਹੀਂ ਹੋਇਆ, ਕਿਸੇ 'ਚ ਅਜੇ 50% ਹੋਇਆ, ਕਿਸੇ 60% ਹੋਇਆ।